ਕਿੰਨੀ ਕੁ ਰਹਿ ਗਈ? ਇਹ ਤਾਂ ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਵਢਾਵਾਂਗੇ ਕਣਕ। ਸਵਰਾਜ ਮਗਰ ਟਰਾਲੀ ਲੈ ਗਏ ਆ, ਇਹਦੇ ਮਗਰ ਆਪਣੀ ਇਹ ਟਰਾਲੀ ਪਾ ਕੇ ਲੈ ਕੇ ਜਾਵਾਂਗੇ ਤੇ ਵਢਾਵਾਂਗੇ ਅੱਜ ਕਣਕ। ਮਿਲਦੇ ਆ ਤੁਹਾਨੂੰ ਵੀ ਅੱਗੇ ਜਾ ਕੇ। ਮਸ਼ੀਨ ਵੀ ਆ ਗਈ ਆ, ਆਪਣੇ ਘੋੜੇ ਵੀ ਦੋ ਹੀ ਰੈਡ ਆ। ਮਸ਼ੀਨ ਚੱਲਦੀ ਐ ਵਧੀਆ। ਦੋ ਕੁ ਘੇਰੇ ਲਾਤੇ ਆ, ਇੱਕ ਟੈਂਕਰ ਪਾਤਾ ਟਰਾਲੀ। ਥੋੜਾ ਮੌਸਮ ਖਰਾਬ ਹੁੰਦਾ ਦਿਸਦਾ ਆ, ਬਾਬਾ ਮਿਹਰ ਹੀ ਕਰੇ। ਹੁਣ ਤਾਂ ਲੱਗਦਾ ਵੀ ਖਰਾਬ ਹੁੰਦਾ ਮੌਸਮ, ਪਰ ਬਾਬਾ ਸੁੱਖ ਰੱਖੇ ਹੁਣ ਤਾਂ। ਸੁੱਖ ਤੇ ਸਾਰਿਆਂ ਦੇ ਕਣਕਾਂ ਵੱਢ ਹੋ ਜਾਣ ਆਪਣੇ, ਨਾ ਹੀ ਪਵੇ ਤਾਂ ਚੰਗਾ। ਬਾਕੀ ਦੇਖੋ ਮਹਾਰਾਜ ਜੋ ਮਨਜ਼ੂਰ ਹੋਊ ਰੱਬ ਨੂੰ। ਮਸ਼ੀਨ ਵੀ ਆ ਗਈ ਆ, ਘੋੜੇ ਵੀ ਦੋ ਹੀ ਆਪਣੇ ਰੈਡੀ ਆ। ਅੰਕਲ ਨੇ ਅੱਪੜ ਖੋਲ੍ਹਤਾ ਆ। ਬਾਬਾ ਸੁੱਖ ਰੱਖੇ ਹੁਣ ਬਸ, ਸੁੱਖ ਕਬੂਲੀ ਸਾਰਾ ਬਸ, ਬਾਬੇ ਦੀ ਕਿਰਪਾ ਰਵੇ, ਕਣਕ ਵੱਢ ਹੋ ਜਾਣੀ ਆ। ਚਲੋ, ਛੋਟੀ ਟਰਾਲੀ ਤੇ ਘਰ ਲਈ ਪਵਾ ਲਵਾਂਗੇ ਦਾਣੇ। ਮੀਂਹ ਆ ਗਿਆ। ਰੱਬ ਕਹਿੰਦਾ ਵੀ ਮੇਰੀ ਮਰਜ਼ੀ ਤੋਂ ਬਿਨਾਂ ਤੁਸੀਂ ਜਿੱਦਾਂ ਨਹੀਂ ਕੁਛ ਕਰ ਸਕਦੇ। ਰੱਬ ਦੀ ਮਰਜ਼ੀ ਆ ਜੀ, ਜੋ ਰੱਬ ਨੇ ਕਰਨਾ ਕਰਕੇ ਰਹਿਣਾ ਉਹਨੇ, ਰੱਬ ਦੀ ਮਰਜ਼ੀ ਆ। ਹਲੇ ਥੋੜਾ ਆ, ਚਲੋ ਹਟ ਜਾਵੇ ਤਾਂ ਚੰਗਾ ਹੈ ਇੰਨਾ ਕੁ ਵੀ। ਹਲੇ ਤਾਂ ਮਸ਼ੀਨ ਚੱਲਦੀ ਆ, ਥੋੜਾ ਆ ਹਲੇ, ਬਾਬਾ ਮਿਹਰ ਕਰੇ ਹੁਣ ਤਾਂ ਹਟ ਜਾਵੇ, ਬਾਕੀ ਰੱਬ ਦੀ ਮਰਜ਼ੀ ਆ। ਇੱਧਰਲੀ ਸਾਈਡ ਆਪਣੀ ਵੱਢ ਹੋ ਗਈ ਆ, ਉੱਥੇ ਦਾਣੇ ਪਵਾ ਲਏ ਸੀ। ਆਹ ਛੋਟੀ ਟਰਾਲੀ ਵੀ ਪਵਾ ਲਈ ਘਰ ਲਈ, ਇਹ ਸਿੱਧੀ ਅੰਦਰ ਵੜ ਜਾਂਦੀ ਆਪਣੀ, ਦਾ ਫਾਇਦਾ ਆ। ਸਿੱਧੇ ਢੋਲਾਂ ਦਾਣੇ ਪੈ ਜਾਂਦੇ ਫਟਾਫਟ ਇਹਨੂੰ। ਹੁਣ ਆਹ ਘੇਰਾ ਵੱਢੂਗੇ ਤੇ ਜਾਵਾਂਗੇ ਪਰਲੀ ਨੂੰ। ਉਹ ਸਕੂਲ ਦੇ। ਇਹ ਹੁਣ ਘਰ ਨੂੰ ਲੈ ਜੂਗਾ, ਇਹਦੇ ਮਗਰ ਵੱਡੀ ਟਰਾਲੀ ਪਾ ਦੂਗਾ ਫੋਰਡ ਮਗਰ। ਲਓ ਜੀ, ਹੁਣ ਆਪਾਂ ਇੱਥੇ ਦੇ ਦੋ ਖੇਤ ਵੱਢ ਹੋ ਚੱਲੇ ਆ। ਫੋਰਡ ਮਗਰ ਪਾਈ ਹੁਣ ਵੱਡੀ ਟਰਾਲੀ ਤੇ ਫੋਰਡ ਦਾ ਵੀ ਜ਼ੋਰ ਦੇਖਾਂਗੇ। ਇੱਥੇ ਆਪਣੇ ਵੱਢ ਹੋ ਗਏ ਬੰਨੇ ਬੁੰਨੇ ਆਪਾਂ ਇਹਦੇ ਵੱਢਦੇ ਆ ਆਲਾ ਦੁਆਲਾ। ਤੇ ਇਹ ਤੋਂ ਬਾਅਦ ਜਾਵਾਂਗੇ ਹੁਣ ਆਪਾਂ ਪਿੰਡ। ਆ ਦੋ ਖੇਤ ਇਹ ਟਰਾਲੀ ਪਵਾ ਕੇ, ਨਾਲੇ ਅੱਜ ਫੋਰਡ ਦੇ ਪਟਾਕੇ ਪੈਂਦੇ ਦੇਖੇ ਅੱਗੇ ਅੱਗੇ।
ਸਵੇਰੇ ਮੀਂਹ ਸੀ, ਚੱਲ ਬਾਬੇ ਨੇ, ਰੱਬ ਨੇ ਸਹੀ ਹੁਣ ਕਰਤਾ, ਮੌਸਮ ਠੀਕ ਆ, ਹਵਾ ਚੱਲਦੀ ਆ। ਦਿਨ ਲੱਗ ਜਾਣ ਹੁਣ ਪੰਜ ਸੱਤ ਕੁ ਵਧੀਆ, ਫੇਰ ਸਾਰਾ ਕੁਛ ਓਕੇ ਆ। ਲੈ ਵੀ ਬੰਦੇ ਕਹਿੰਦੇ ਵੀ ਗਾਂਹ ਨੂੰ ਕੰਬਾਈਨ ਵੀ ਲੈ ਹੀ ਲੈਣੀ ਆ, ਰੇੜਾ ਬੈਕ ਕਰਦੇ ਆ। ਲੈ, ਇਹ ਇਹਨਾਂ ਦਾ ਦੂਆ।
ਟਰੈਕਟਰ ਫਸਾ ਰਿਹਾ ਆ, ਮੈਂ ਬੈਠਾ ਤੇ ਘੋਟਣਾ ਜਿਹਾ ਕੀਤਾ ਆ। ਹੈਂ?
ਜਾ ਜਾ ਜਾ, ਹੱਲੇ ਵੀ ਉਹਦੇ ਖੜਾ ਹੀ ਆ। ਦਾਣਾ ਦੇਖ ਲੈ ਹੱਥ 'ਚ।
ਦੇਖ।
ਕੁਆਂਟਲ ਦਾਣੇ ਤਾਂ ਖਿਲਾਰਤੇ ਆ।
ਏਦਾਂ ਹੁੰਦੀ ਕਣਕ। ਦੇਖ ਤਾਂ ਹੈਗਾ ਫਰਕ।
ਖਾ ਕੇ ਦੇਖ।
ਗਿੱਲੀ ਰਵੇ, ਸਾਡੀ ਪੈਕ ਗਈ।
ਲਓ ਜੀ, ਹੁਣ ਇੱਥੇ ਮਸ਼ੀਨ ਆਪਾਂ ਪਿੰਡ ਵਿੱਚ ਹੀ, ਮੰਡੀ ਪਿੰਡ ਵਿੱਚ ਹੀ ਲਿਆਂਦੀ। ਤੇ ਕਟਰ ਪਾ ਕੇ ਮਸ਼ੀਨ ਦੇ ਹੁਣ ਮੂਹਰੇ। ਪਹਿਲਾਂ ਵੱਢਾਂਗੇ ਉੱਧਰ ਪਿੰਡ, ਫੇਰ ਪਿੰਡ ਵੱਢ ਕੇ ਵੱਢਾਂਗੇ ਇੱਥੇ ਆ ਸਕੂਲ ਕੋਲ। ਇਹ ਵੱਢ ਕੇ ਫੇਰ ਜਾਵਾਂਗੇ ਬਾਅਦ ਚ ਉੱਪਰੇ, ਦੇਖਦੇ ਜਿੰਨਾ ਟਾਈਮ ਬਚ ਗਿਆ। ਬਾਅਦ ਜਾਣਾ ਬਹੁਤ ਛੇਤੀ ਵੱਢ ਨਹੀਂ ਜਾਂਦੀ। ਕਟਰ ਪਾਊ ਇੱਥੇ, ਫੇਰ ਲੈ ਕੇ ਆਵਾਂਗੇ ਇਹਨੂੰ ਪਿੰਡ ਨੂੰ। ਲਓ ਜੀ, ਹੁਣ ਆਪਾਂ ਵੱਢਦੇ ਆਂ ਪਿੰਡ ਕਣਕ। ਇਹ ਟਰਾਲੀ ਖਾਲੀ ਕਰਾ ਲੈ, ਹੁਣ ਇੱਥੇ ਪਾਵਾਂਗੇ ਦਾਣੇ। ਨਾਲੇ ਮਸ਼ੀਨ ਵਾਲੇ ਕਹਿੰਦੇ ਰੋਟੀ ਖਾਣੀ, ਰੋਟੀ ਵੀ ਲਿਆਂਦੀ ਨਾਲੇ। ਰੋਟੀ ਪਾਣੀ ਖਾ ਕੇ ਤੇ ਫੇਰ ਜਾਵਾਂਗੇ ਉੱਧਰ ਨੂੰ। ਲਓ ਜੀ, ਪਿੰਡ ਲਈ ਹੁਣ ਆਪਾਂ ਵਢਾ, ਹੁਣ ਆਪਾਂ ਜਾਵਾਂਗੇ ਸਕੂਲ ਕੋਲ, ਸਕੂਲ ਕੋਲ ਵਢਾ ਕੇ ਤੇ ਟਰਾਲੀ 'ਚ ਪਵਾ ਲਈ ਆਪਾਂ। ਹੁਣ ਆਪਾਂ ਵਢਾਵਾਂਗੇ ਸਕੂਲ ਕੋਲ, ਸਕੂਲ ਕੋਲ ਵਢਾ ਕੇ ਤੇ ਫਿਰ ਜਾਵਾਂਗੇ ਉੱਧਰ ਆਪਣੇ ਕੋਲ। ਆਉਂਦਾ ਪਟਾਕੇ। ਲਓ ਜੀ, ਇੱਥੇ ਹੁਣ ਵੱਢ ਹੋ ਗਈ। ਚੱਲ ਬਈ ਸ਼ੇਰਾ। ਆਉਂਦਾ ਪਟਾਕੇ। ਬਾਕੀ ਉੱਥੋਂ ਭਰੂਗੇ। ਉਹ ਬੋਰਡ ਵੀ ਉਹਦੇ ਮੇਰੇ ਭਾਈ, ਉਹ ਵੀ ਉੱਧਰ ਲੈ ਕੇ ਜਾਵਾਂਗੇ। ਉੱਪਰ ਚੜ੍ਹਿਆ ਦੇਖ ਉਹਦੇ ਆ।
ਪਹਿਲਾਂ ਵਾਲਾ ਪਾਇਲਟ ਤਾਂ ਉੱਪਰ ਚੜ੍ਹਦਾ, ਕਹਿੰਦਾ ਟਰਾਲੀ ਤੇ ਚੜ੍ਹਦਾ।
ਪਹਿਲਾਂ ਵਾਲਾ ਪਾਇਲਟ ਕਿੱਦਾਂ ਲੱਗਾ ਤੁਹਾਨੂੰ?
ਉਹ ਤੇ ਟਰਾਲੀ ਤੇ ਚੜ੍ਹਦਾ ਉਹ।
ਉਹ ਪਿੱਛੇ ਚੜ੍ਹਦਾ ਦਾਣੇ ਸੈੱਟ ਕਰਨ ਨੂੰ।
ਵਧੀਆ ਚੜ੍ਹਾਉਣਾ ਆਉਂਦਾ, ਬੈਠਾ ਹੁੰਦਾ ਸੀਟ ਤੇ ਨਾ ਬੈਠਾ ਹੁੰਦਾ ਉਹਨੂੰ।
ਬਿੱਲੇ ਦੇਖ ਲਓ ਯਾਰ ਤੁਹਾਡਾ। ਕੀ ਯੈਸ, ਉਹਨੂੰ ਸਮਝਾਇਆ ਕਰ।
ਕੀ ਕਰਦਾ?
ਕੀ ਕਰਦਾ?
ਭਰਾਵਾ, ਮੈਂ ਪਤਾ ਨਹੀਂ ਮੈਨੂੰ ਦੇਖ ਕੇ ਕਿਹੜਾ ਚਾਅ ਚੜ੍ਹ ਗਿਆ।
ਹਾਂ।
ਉਹ ਜੱਬਲ ਇਹਨੂੰ ਵੱਟ ਨਹੀਂ ਸੀ, ਟਰੈਕਟਰ ਅੱਧੀ ਲੰਘਾ ਤਾ, ਟਰੈਕਟਰ ਐਂ ਟੱਪਿਆ ਆਪ ਹੀ।
ਸੁਣ ਲਾ ਭਾਈ।
ਆਪ ਡਿੱਗਣ ਲੱਗਾ
ਸੀ। ਤੂੰ ਉਹਨੂੰ ਸਮਝਾਇਆ ਕਰ ਕੁਛ।
ਆ ਭਰਾਵਾ ਫੜ ਲੈ, ਮੈਂ ਡਿੱਗਣਾ ਮੈਂ ਮੂਹਰੇ ਐ ਟੌਰ ਮਾਰ ਐ ਖੜਾ ਸੀ ਕੀ
ਉਹੀ ਗੱਲ ਐ ਦੇਖ ਕਿ ਬੰਦੇ ਨੇ ਦੇਖਿਆ ਹੁੰਦਾ।
ਦੇਖ ਲਾ ਜੀ, ਤੂੰ ਕਹ ਸ਼ਾਮ ਹੋਈ ਆ ਭਰਾਵਾ ਹੁਣ ਤਾਂ।
ਓਏ ਹੋਏ ਹੋਏ ਹੋਏ।
ਲਿਆਈਏ ਘਰੋਂ ਜਾ ਕੇ।
ਖੁੱਭ ਗਿਆ, ਖੁੱਭ ਗਿਆ।
ਨਹੀਂ ਨਹੀਂ, ਖੁੱਭਣਾ ਨਹੀਂ, ਉਹ ਦੇਖ ਲੈ, ਫੋੜ ਮੰਨਦਾ ਕਿਤੇ।
ਲੈ, ਆਹ ਦੇ ਰਹਿ ਗਿਆ, ਆਹ ਦੇ।
ਦੇਖ ਤਾਂ।
ਬਿੱਪੂ ਤਾਂ ਹੀ ਬੈਠਾ ਉਹਦੇ।
ਇਹ ਤਾਂ ਡਰਾਈਵਰ ਦੂਜਾ ਬਿੱਪੂ ਹੁੰਦਾ, ਹੁਣ ਦੋ ਵਾਰੀ ਖੁੱਭੇ ਹੁਣ।
ਉਹ ਤਾਂ ਖੁੱਭਿਆ ਨਹੀਂ ਸੀ ਬਿੱਪੂ ਹੁੰਦਾ ਤਾਂ।
ਕਿੱਦਾਂ? ਦੁਬਾਰਾ ਆ ਗਿਆ, ਉਹਨੂੰ ਸੁਣਿਆ ਨਹੀਂ।
ਜੇ ਚੰਗੀ ਤਰ੍ਹਾਂ ਵਢਾਈ ਜਾਂਦਾ ਤਾਂ ਉਹਨੂੰ ਮਗਰ ਕਾਹਦੇ ਬਿਠਾ ਲੈਣਾ ਸੀ? ਦੇਖ ਲੈ ਇਹਦੇ ਲੱਛਣ।
ਇੱਕ ਤਾਂ ਵਜਣੀ ਉੱਥੇ ਪਿੱਛੇ। ਨਾਲੇ ਪਤਾ ਲੱਗ ਜੂ। ਟਰਾਲੀ ਤੁੰਨਦੀ ਪੂਰੀ ਕਹੀ ਨਾ ਆਪਾਂ। ਚੱਲ। ਪਾਉ ਫੋੜ ਪਟਾਕੇ। ਇਹਨੂੰ ਫੁੱਲ ਭਰੀ ਐ ਇਹਨੇ। ਫੜਦੀ ਫਿਰ। ਉਹਦਾ ਇੱਕੋ ਟਾਇਰ ਸੀ ਵਿੱਚ। ਲਓ ਜੀ, ਐਨ ਉੱਪਰ ਤੱਕ ਭਰੀ ਹੋਆ ਆ ਕਹੀ ਨਾ। ਚੱਲ ਵੱਢ। ਲਓ ਜੀ, ਬਾਕੀ ਸਾਰਾ ਵੱਢ ਹੋ ਗਿਆ ਸੀ। ਆ ਵੀ ਦੋ ਖੇਤ ਵੱਢ ਹੋ ਗਏ, ਹੁਣ ਇੱਥੇ ਪੈ ਗਏ। ਬਾਕੀ ਇੱਧਰ ਦੋ ਰਹਿ ਗਏ, ਇਹ ਵੀ ਹੁਣ ਵੱਢ ਹੋ ਜਾਣੇ। ਇਹ ਇੱਥੇ ਹੀ ਪੈ ਜਾਣਾ ਸਾਰਾ ਹੁਣ। ਰਾਤ ਦੇ ਮਗਰੇ ਪਾ ਕੇ ਇਹ ਵੀ ਲੈਣ ਟਰਾਲੀ ਹੁਣ। ਹੋਰ ਨਹੀਂ ਲਿਆਉਣੀ, ਜਿੰਨਾ ਪੈ ਗਿਆ ਪੈ ਗਿਆ। ਖਿੱਚ ਧੂ ਕੇ ਪਾ ਹੀ ਲੈਣਾ ਇੱਥੇ। ਹੈਗੀ ਹਲੇ ਕਾਫੀ। ਲਓ ਜੀ, ਕਣਕ ਆਪਣੀ ਵੱਢ ਹੋ ਗਈ ਆ ਅੱਜ ਦਾ। ਬਾਕੀ ਕੱਲ੍ਹ ਨੂੰ ਵਢਾਵਾਂਗੇ। ਪੈ ਗਈ ਟਰਾਲੀ 'ਚ। ਉਹ ਵੈਨ ਵਾਲੇ, ਉਹ ਉੱਥੇ ਕਹਿੰਦਾ ਰੋਕ ਲਈ, ਉਹ ਕਹਿੰਦਾ ਪਵਾ ਦੇ। ਰੋਟੀ ਫੜਾਤੀ ਉਹਨਾਂ ਨੂੰ। ਚਲੋ ਜੀ।